ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਝੋਟੀਆਂ, ਕੁਝ ਸੂਏ ਸਵਾਇਆ ਤੇ ਕੁਝ ਗੱਭਣ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਜੱਗੇ ਵੀਰ। ਵਧੀਆ ਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਕਿਵੇਂ ਬਾਈ ਜੀ, ਇੱਧਰ ਬਚਾਅ ਆਪਣੇ ਪਾਣੀ ਪੂਣੀ ਦਾ?
ਪਾਣੀ ਦਾ ਹਾਂਜੀ ਬਿਲਕੁਲ ਆ ਕਿਲੋਮੀਟਰ ਤੇ ਬਚਾ ਆਪਣਾ ਵਾ ਕਿਲੋਮੀਟਰ ਤੋਂ, ਬਾਕੀ ਤੇ ਸਾਰੇ ਆਇਆ ਵਾ ਦਰਿਆ ਦੇ ਲਾਗੇ ਦਸ ਦਸ ਕਿਲੋਮੀਟਰ ਤੇ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ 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 ਆ ਕਿਲੋਮੀਟਰ ਸਾਡੇ ਹਟਵਾਂ ਪਾਣੀ ਹੈਗਾ, ਸਾਡੇ ਇੱਧਰ ਇਲਾਕਾ ਉੱਚਾ ਚੜ੍ਹਦਾ ਨਹੀਂ ਤਾਂ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਨਾ ਕਿਸਾਨ ਭਰਾਵਾਂ ਦਾ।
ਆ ਕੱਲ੍ਹ ਵੀ ਆਪਾਂ ਲੰਗਰ ਦੀ ਸੇਵਾ ਜਦੋਂ ਲੈ ਕੇ ਗਏ ਤੇ ਅੱਜ ਫੇਰ ਚੱਲੇ ਆ, ਤੇ ਵੇਖਿਆ ਉੱਧਰ ਬਹੁਤ ਮਾੜਾ ਹਾਲ ਹੈ ਲੈ ਵੀ।
ਠੀਕ ਹੈ, ਬਹੁਤ ਹੀ ਵਧੀਆ ਗੱਲ ਹੈ ਬਾਈ ਜੀ। ਹਾਂਜੀ ਹਾਂਜੀ, ਚਲੋ ਮਹਾਰਾਜ ਕਿਰਪਾ ਹੀ ਕਰੇ।
ਹਾਂਜੀ ਹਾਂਜੀ। ਚਲੋ ਉੱਦਾਂ ਦੋ ਦੋ ਫੁੱਟ ਘਟਿਆ ਪਾਣੀ ਅੱਗੇ ਨਾਲੋਂ, ਤੇ ਇੱਕ ਅੱਧਾ ਦਿਨ ਨਾ ਮੀਂਹ ਮੂੰਹ ਪਿਆ ਜ਼ਿਆਦਾ ਪਿਆ ਜਾਂ ਪਿੱਛੋਂ ਨਾ ਛੱਡਿਆ ਫਿਰ ਹੋ ਜਾਊਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ।
ਚਲੋ ਮਹਾਰਾਜ, ਸਾਡੇ ਵੀ ਉੱਧਰ ਅਜਨਾਲੇ ਏਰੀਏ ਤੱਕ ਪਹੁੰਚ ਗਿਆ ਮਾਰ, ਬਹੁਤ ਹੀ ਜ਼ਿਆਦਾ ਅਜਨਾਲੇ ਤੋਂ ਟੱਪ ਗਿਆ ਪਰੇ ਨੂੰ।
ਆ ਤੁਹਾਡੇ ਬੜੀ ਮਾਰ ਵੱਜੀ ਹੈ ਦੱਸਣ ਡੇ ਹੁਣ। ਪਹਿਲਾਂ ਇੱਥੋਂ ਮਗਰੋਂ ਤੁਹਾਡੇ ਪਾਣੀ ਆਇਆ ਹੁਣ।
ਹਾਂਜੀ ਹਾਂਜੀ, ਕਿਉਂਕਿ ਉਹ ਧੁੱਸੀਆਂ ਧਾਸੀਆਂ ਕੋਈ ਬੰਨ ਬੁੰਨ ਟੁੱਟਣ ਕਾਰਨ ਹੋਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਪਹਿਲਾਂ ਨਹੀਂ ਨਾ ਸਰਕਾਰ ਕੋਈ ਵੀ ਜਾਂ ਜਿੱਦਾਂ ਵੀ ਆਪਦੀ ਤਿਆਰੀ ਕਰਦੇ, ਪਹਿਲਾਂ ਇਹ ਚੀਜ਼ਾਂ ਦੀ ਤਿਆਰੀ ਰੱਖਣੀ ਚਾਹੀਦੀ ਆ।
ਹਾਂ, ਨਹੀਂ, ਸਭ ਕੁਝ ਉਹਨਾਂ ਦੇ ਹੱਥ ਵੱਸ ਹੀ ਆ। ਤੇ ਤੇ ਬਾਈ ਜੀ, ਇੱਕ ਵਾਰ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਬਿਲਕੁਲ ਬਿਲਕੁਲ। ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ।
ਠੀਕ ਆ ਬਾਈ ਜੀ, ਇੱਧਰੋਂ ਕਰੀਏ ਸ਼ੁਰੂਆਤ ਕਿ ਉੱਧਰੋਂ ਜੀ?
ਹਾਂਜੀ, ਜਿੱਧਰੋਂ ਮਰਜ਼ੀ ਕਰ ਲਓ ਵੀਰ ਜੀ।
ਠੀਕ ਹੈ, ਦੱਸਿਓ ਬਾਈ ਜੀ ਪਹਿਲੇ ਨੰਬਰ ਤੇ ਮੈਂ ਕਿਹੜਾ।
ਦਿਖਾਉਣਾ ਇਹ ਮੈਂ ਵੀ ਜੀ ਤੀਜਾ ਸੂਆ ਸੂਣੀ ਜੇ, ਤੇ ਵਜਨ ਵੇਖੋ ਮੈਂ ਤਾਂ ਕਿੰਨੀ ਚੌੜੀ ਆ ਮੈਂ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ, ਵੱਡੇ ਕੱਦ ਕਾਠ ਵਾਲੀ ਆ।
ਹਾਂ, ਬਹੁਤ ਤਗੜੀ ਮੈਂ ਵਾਂ, ਤੇ ਥਣ ਨੋਕ ਵਾਲਾ ਜਿਹੜਾ ਮੋਟਾ ਲੱਗਾ, ਤੇ ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਆਰਾਮ ਨਾਲ ਦੇਈ ਜਾਂਦੀ।
ਠੀਕ ਆ ਬਾਈ, ਕਿੰਨਾ ਲੈ ਜੂ ਟਾਈਮ ਆ?
ਟਾਈਮ ਵੇਖੋ ਵੀਰ ਜੀ, ਹਫਤਾ ਦੇ ਹੈਗਾ ਅਜੇ ਆਰਾਮ ਨਾਲ, ਤੇ ਗੱਡੀ ਗੁੱਡੀ ਜਾਂ ਕੋਈ ਇੱਕ ਦੋ ਦਿਨ ਵਾਧਾ ਘਾਟਾ ਕਰ ਵੀ ਸਕਦਾ ਡੰਗਰ ਹਨਾ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਕੀ ਤੁਹਾਨੂੰ ਖੋਲ ਕੇ ਦਰਸ਼ਨ ਕਰਾਉਂਦੇ ਆ, ਬਹੁਤ ਚੰਗੀ ਆ। ਚਲੋ ਬਸ
ਲਓ ਬਾਈ, ਤੀਸਰਾ ਸੂਆ ਸੂਗੀ ਤੇ ਫੇਸ ਕੁਆਲਿਟੀ ਚੈੱਕ ਕਰਦੇ, ਬਾਕੀ ਫੁੱਲ ਕੱਦ ਵਜਣ ਆ
ਬਾਕੀ
ਤੇ ਥਣ ਥੁਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ। ਤੇ ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਖੜਦੀ ਆ। ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ, ਐਨ ਮੰਜਾ ਡਹਿਣ ਵਾਲਾ ਹਿਸਾਬ ਆ ਤੇ ਨੀਲੀ ਦਾ ਰੱਖਦੀ ਆ ਥੋੜਾ ਜਿਹਾ ਪੱਖ। ਤੇ ਕਿੰਨਾ ਬਾਈ ਇਹਦਾ ਰਿਕਾਰਡ ਦੁੱਧ ਦਾ?
ਰਿਕਾਰਡ ਤੇਰਾਂ ਚੌਦਾਂ ਕਿਲੋ ਦਾ ਵੀ ਜੀ ਹੈਗਾ ਰਿਕਾਰਡ।
ਅੱਛਾ ਜੀ, ਲਓ ਜੀ, ਤੇਰਾਂ ਤੋਂ ਚੌਦਾਂ ਲੀਟਰ ਦਾ ਜਿਹੜਾ ਮਿਲਕ ਰਿਕਾਰਡ ਇਹਦਾ।
ਹੈ ਚੰਗੀ ਆ ਮੈਂ, ਤੇ ਦੁੱਧ ਵਾਲੀ ਮੈਂ ਵਾਂ।
ਅੱਛਾ ਜੀ, ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਚਲੋ ਚੰਗਾ ਦੁੱਧ ਚਵਾਈ ਜਾਊਗੀ।
ਵਜਨ ਬਹੁਤ ਆ। ਰੋੜੀ ਕਿੱਥੇ ਲਿਆ ਇਹਦੇ ਨਾਲ ਇੱਧਰ ਕੌਣ
ਆ ਇਹਨੂੰ ਬਾਈ ਕਰ ਦਿਓ ਮਾੜਾ ਜਿਹਾ ਸਾਈਡ ਤੇ ਇੱਧਰ ਨੂੰ ਮੋਟਰਸਾਈਕਲ।
ਉਹ ਪਰਾਂ ਲਾ ਲਓ, ਤਾਂ ਚੜ੍ਹ ਦੇ ਇਹਨੂੰ।
ਲਓ ਜੀ, ਚੈੱਕ ਕਰ ਸਕਦੇ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਜੇ ਹਵਾਨੇ ਤੇ ਸੂਣ ਤੱਕ ਸਾਰੀਆਂ ਕਵਰ ਕਰੂਗੀ ਕਰਮ ਵਾਲੀ।
ਹਟ ਉਹ ਲਾਗੇ ਤੋਂ ਜ਼ਰੂਰ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ। ਆ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ, ਥੋੜਾ ਜਿਹਾ ਡਰਦੀ ਆ ਬਾਕੀ।
ਡਰਦੀ ਆ ਜੇ ਨਾ, ਲਈ ਵੀ ਪਿੰਡੋਂ ਹੀ ਆ ਤੇ ਘਰ ਚੋਂ ਕਈ ਕੱਢੀ ਨਹੀਂ ਉਹਨਾਂ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਹਾਂਜੀ ਹਾਂਜੀ। ਸਾਂਭੀ ਸੁ ਮੱਝ ਦੇ ਜੀ ਇੱਕ ਪੰਦਰਾਂ ਵੀਹ ਦੀ, ਤੁਹਾਨੂੰ ਵੀ ਜੱਗੇ ਭਾ ਪਤਾ ਜੋ ਚੱਲਣ ਡਿਆ ਸੀ ਕੰਮ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਪਰ ਚਲੋ ਪਾਣੀ ਪੂਣੀ ਬੜਾ ਆਇਆ ਵਾ ਤੇ ਲੋਕੀ ਲੈਣ ਵੀ ਕਿੰਨੇ ਕੁ ਡੇ ਆ ਹਨਾ, ਤੇ ਬਾਜ਼ਾਰ ਥੋੜਾ ਕੋਈ ਦਸ ਹਜ਼ਾਰ ਦਾ ਫਰਕ ਪਿਆ ਵੀ ਆ।
ਹਾਂਜੀ ਹਾਂਜੀ, ਕੰਮ ਥੋੜਾ ਜਿਹਾ ਹੋ ਗਿਆ ਹਨਾ। ਹਾਂਜੀ ਹਾਂਜੀ,
ਚਲੋ ਬਹੁਤਾ ਤੇ ਪੈ ਨਹੀਂ ਜਾਣਾ, ਤੁਹਾਨੂੰ ਪਤਾ ਇਹ ਮੱਝਾਂ ਤੇ ਮੱਝਾਂ ਹੀ ਆ ਫਿਰ ਵੀ, ਜਾਂ ਗਾਂ ਕੋਈ ਵੀ ਜਾਨਵਰ ਆ, ਇਹ ਤਾਂ ਦੋ ਚਾਰ ਦਿਨ ਦੀ ਗੱਲ ਆ, ਫੇਰ ਸੂਈ ਚੁੱਕੀ ਜਾਣੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਹੁਣ ਆਪਾਂ ਜਿਹੜੀ ਮੱਝ ਆ ਨਾ, ਇੱਕ ਦਸ ਦੇ ਦਈਏ,
ਨਹੀਂ ਬਿਲਕੁਲ, ਲੈਣ ਦੇਣ ਵਾਲਾ ਕਰੀਏ ਜਿੱਥੇ ਜਾਨ ਤੋਂ ਜਾਇਜ਼ ਜੀ।
ਪੰਜ ਦੀ ਦੇ ਦਈਏ, ਲੱਖ ਦੀ ਦੇ ਦਾਂਗੇ ਪੂਰੇ ਯਾਰ।
ਦੋ ਹੋਰ ਛੱਡ ਦਈਏ, ਕਰ ਦਈਏ ਲੱਖੋਂ ਅੰਦਰ,
ਮੈਂ ਬੜੀ ਵੱਡੀ, ਚਲ ਕਰ ਦੋ ਫਿਰ, ਰਾਤ ਕਰ ਦੋ, ਦੋ ਹੀ ਛੱਡ ਦਾਂਗੇ।
ਦੋ ਹਜ਼ਾਰ ਛੱਡ ਦਈਏ।
ਚਲੋ ਪਰ, ਪਰ ਮੈਂ ਤੇ ਲਾਗੇ ਆਏ ਕੋਈ ਜਿੰਨਾ ਮਰਜ਼ੀ, ਇੱਕ ਦਸ ਪੰਦਰਾਂ ਦੀ ਵਿਕ ਜਾਂਦੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਵੱਡੇ ਕੱਦ ਕਾਠ ਵਾਲੀ ਆ, ਬਾਕੀ ਮਿਲਕ ਰਿਕਾਰਡ ਵੀ ਚੰਗਾ ਵਾ।
ਜਿੰਨੇ ਦੁੱਧ ਵਾਲੀ ਲੈਣੀ ਉਹਨੇ ਦੁੱਧ ਵਾਲੀ ਲੈਣੀ। ਸਾਡੇ ਕੋਲ ਝੋਟੀਆਂ ਵੀ ਹੈਗੀਆਂ, ਜਿਹਨੇ ਝੋਟੀ ਜਿਹਨੇ ਆ ਮੈਂ ਲੈਣੀ ਉਹਨੇ ਇਹੋ ਲੈਣੀ ਹੈ।
ਠੀਕ ਆ ਠੀਕ ਆ ਠੀਕ ਆ। ਲਓ ਜੀ, ਅਠਾਨਵੇਂ ਹਜ਼ਾਰ ਦੀ ਆ, ਬਾਕੀ ਚਲੋ ਮੌਕੇ ਤੇ ਥੋੜਾ ਬਹੁਤਾ ਹੋਰ ਮਾਨਤਾਨ ਕਰ ਦਿਓ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਉਹਦਾ ਮਿਲਕ ਰਿਕਾਰਡ। ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਵੀ ਸੂਣ ਵਾਲੀ ਜੇ ਮੈਂ, ਇਹ ਵੀ ਦੁੱਧ ਵਾਲੀ ਮੈਂ ਜੇ, ਪਤਲੀ ਚਮੜੀ ਦੀ ਸ਼ੀਸ਼ਾ ਜੀ, ਤੇ ਤੀਜੇ ਤੀਜੇ ਸੂਏ ਸੂਣਾ ਜੀ ਇਹਨੇ ਵੀ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਕਾਵਨਾ ਕਾਗਜ਼ੀ ਆ। ਠੀਕ ਹੈ, ਇਹ ਬਾਈ ਕਿੰਨਾ ਲੈ ਜੂ ਟਾਈਮ ਅਜੇ?
ਇਹ ਵੀਰ ਜੀ ਟਾਈਮ ਇਹਨੇ ਵੀ ਹਫਤਾ ਲੈ ਹੀ ਜਾਣਾ ਆਰਾਮ ਨਾਲ।
ਅੱਛਾ ਜੀ, ਕਿੰਨਾ ਕੁ ਇਹਦਾ ਮਿਲਕ ਰਿਕਾਰਡ ਆ?
ਹਾਂਜੀ ਹਾਂਜੀ। ਮਿਲਕ ਰਿਕਾਰਡ ਇਹਦਾ ਦਸ ਤੋਂ ਬਾਰਾਂ ਕਿਲੋ ਦਾ ਵੀ ਜੀ, ਗਰੰਟੀ ਦੇ ਦਾਂਗੇ।
ਠੀਕ ਹੈ ਠੀਕ ਹੈ। ਲਓ ਜੀ, ਦਸ ਤੋਂ ਬਾਰਾਂ ਲੀਟਰ ਜਿਹੜਾ ਫੁੱਲ ਗਰੰਟੀ ਤੇ ਆ ਬਾਈ ਵੱਲੋਂ।
ਹਾਂਜੀ ਹਾਂਜੀ।
ਬਾਕੀ ਕੱਦ ਵਜਨ ਜਿਹੜਾ ਇਹਦਾ ਵੀ ਬਹੁਤ ਚੰਗਾ ਆ ਗਿਆ ਤੇ ਹੈ ਵੀ ਪਤਲੇ ਚੰਮ ਵਾਲੀ ਆ ਤੇ ਜੈਡ ਬਲੈਕ ਆ ਗਈ ਆ। ਕਰੋ ਜੀ ਚੈੱਕ। ਬਾਕੀ ਇਹ ਵੀ ਹਫਤੇ ਖੰਡ ਦੇ ਆਸ-ਪਾਸ ਟਾਈਮ ਜਿਹੜਾ ਜੇ ਖੜਦੀ ਆ। ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਗਈਆਂ ਹਵਾਨੇ ਤੇ। ਥਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗੈਪ ਤੇ ਲੱਗਾ, ਗਿੱਠ ਗਿੱਠ ਤੇ ਹੀ ਲੱਗਾ ਵਾ ਥਣ, ਕੱਲਾ ਕੱਲਾ ਵਾ। ਕਰੋ ਜੀ ਚੈੱਕ। ਬਾਕੀ ਆ ਵੀ ਪਤਲੇ ਚੰਮ ਵਾਲੀ। ਲਓ ਜੀ, ਪਿੱਛੇ ਤੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ।
ਬਾਕੀ ਬਹੁਤ ਚੰਗੀ ਥਣ ਪਿੱਛੇ ਦੀ ਗਰੰਟੀ ਮੱਝ ਦੀ, ਇਹਦੀ ਵੀ ਤੇ ਉਹਦੀ ਵੀ ਜਿਹੜੇ ਗੱਭਣ ਮੱਝ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਥਣ ਐ ਐ ਵਧੀਆ ਚੱਲਦੇ ਆ, ਓਕੇ
ਇਹਦਾ ਬਾਈ ਜੀ ਕੀ ਕਰਨਾ ਫਿਰ ਮੁੱਲ?
ਮੁੱਲ ਵੀ ਜੀ। ਇਹ ਵੀ ਮੱਝ ਚਲੋ ਜਦੋਂ ਬਾਜ਼ਾਰ ਤੇ ਜੀ ਆਖਦੀਆਂ ਪਚਾਨਵੇਂ ਦੀ, ਲੱਖ ਦੀ, ਨੱਬੇ ਦੀ, ਜਿਹਨੂੰ ਮਰਜ਼ੀ ਮੱਝ ਫੜਾ ਦੇ ਜੀ।
ਹਾਂਜੀ ਹਾਂਜੀ,
ਹੁਣ ਮੱਝ ਇਹ ਅੱਸੀ ਦੇ ਦਈਏ, ਹਲੋ, ਪਝੱਤਰ ਹਜ਼ਾਰ ਦੀ ਮੱਝ ਦੇ।
ਜਾਨ ਤੋਂ ਹੋਰ ਜਾਇਜ਼। ਠੀਕ ਹੈ। ਲਓ ਜੀ, ਪਝੱਤਰ ਹਜ਼ਾਰ ਦੀ ਗੱਭਣ ਤਿਆਰ ਤੇ ਦਸ ਤੋਂ ਬਾਰਾਂ ਲੀਟਰ ਜਿਹੜਾ ਮਿਲਕ ਰਿਕਾਰਡ ਬਾਈ ਨੇ ਦੱਸਦੇ ਆ, ਤੇ ਇਹ ਵੀ ਹਫ਼ਤੇ ਖੰਡ ਦੇ ਆਸ-ਪਾਸ ਟਾਈਮ
ਬੜੀ ਚੰਗੀ ਮੈਂ ਵਾਂ, ਨਹੀਂ ਤੇ ਅੱਸੀ ਪਚਾਸੀ ਅੱਸੀ ਪਚਾਸੀ ਹਜ਼ਾਰ ਦੀ ਸਿਰੋਂ ਸੁੱਟੀਆਂ ਮੱਝਾਂ ਵਿਕਦੀਆਂ ਇਹਦੇ ਨਾਲ ਦੀਆਂ।
ਵਿਕਦੀਆਂ ਵਿਕਦੀਆਂ, ਸਹੀ ਗੱਲ ਆ ਜੀ।
ਹਾਂਜੀ।
ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਤੀਜੇ ਦੇ ਤਾਜ਼ੀ ਝੋਟੀ ਸੂਈ ਜੇ ਵੀ।
ਅੱਛਾ ਜੀ,
ਇਹ ਮਤਲਬ ਸੂਈ ਨੂੰ ਇਹਨੂੰ ਸੱਤ ਅੱਠ ਦਿਨ ਹੋ ਗਏ, ਸੱਤ ਕਿਲੋ ਬੋਲਾ।
ਠੀਕ ਹੈ ਠੀਕ ਹੈ।
ਬੜੀ ਜਵਾਕ ਆ ਉਹ ਬੱਜੇ ਦੇ ਅੰਦਰ, ਬਿਲਕੁਲ ਕੱਟੇ ਹੀ ਆ ਦੋਵਾਂ ਮਗਰ, ਬਿਲਕੁਲ ਤਾਜ਼ੇ ਹੋਣਗੇ।
ਜਵਾਕ ਇਹਦੇ ਪਿੱਛੇ ਕੀ ਕੱਟੀ ਕੱਟਾ?
ਪਰ ਇੱਕ ਤਿੰਨਾਂ ਦਿਨਾਂ ਦੀ ਸੂਈ ਜੇ, ਤੇ ਇਹ ਜਿਹੜੀ ਹੈ ਸੱਤਾਂ ਦਿਨਾਂ, ਛੇਆਂ ਸੱਤਾਂ।
ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਛੇ ਤੋਂ ਸੱਤ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ ਤੇ ਸੱਤ ਲੀਟਰ ਦਾ ਬੌਲਾ ਇਸ ਟਾਈਮ ਤਿਆਰ ਆ, ਦੁੱਧ ਲਾ ਲਓ ਬੌਲਾ। ਬਾਕੀ ਚੱਡਾ ਜਿਹੜਾ ਐਨ ਅੱਖਾਂ ਵਾਲਾ ਆ ਗਿਆ ਵਾ। ਤੇ ਚਲੋ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਓ, ਦੁੱਧ ਚੰਗਾ ਕੱਢੀ ਜਾਊਗੀ। ਬਈ ਕਿੰਨਾ ਕੁ ਭਰ ਜੂ ਦੁੱਧ?
ਦੁੱਧ ਦਸ ਕਿਲੋ, ਨੌ ਕਿਲੋ ਦੇਈ ਜਾਓਗੇ ਵਧੀਆ।
ਠੀਕ ਹੈ ਠੀਕ ਹੈ। ਲਓ ਜੀ, ਨੌ ਤੋਂ ਦਸ ਲੀਟਰ ਦਾ ਦੁੱਧ ਭਰੂਗੀ, ਥਣ ਚੰਗਾ ਲੱਗਾ ਇਹਨੂੰ ਵੀ। ਕਿੰਨੇ ਵਜੇ ਸਵੇਰੇ ਚੋਈਆਂ ਬਾਈ ਜੀ?
ਇਹ ਵੀ ਜੀ ਤੁਹਾਡੀ ਪਤਾ ਹੀ ਸਾਡੀ ਚਵਾਈ ਦਾ ਛੇ, ਸਾਢੇ ਛੇ, ਸੱਤ ਵਜੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਛੇ ਤੋਂ ਸੱਤ ਵਜੇ ਦੀ ਚਵਾਈ ਹੋਈ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਬਾਈ ਜੀ, ਇਹਦਾ ਕੀ ਮੁੱਲ ਫਿਰ?
ਮੁੱਲ ਵੀ ਜੀ ਹੈ ਤੇ ਝੋਟੀ ਇਹ ਵੀ ਨੱਬੇ ਤੋਂ ਪਚਾਸੀ ਹਜ਼ਾਰ ਦੀ ਹੈਗੀ, ਇਹ ਝੋਟੀ ਪੂਰੇ ਅੱਸੀ ਹਜ਼ਾਰ ਦੀ ਦੇਣੀ ਆਪਾਂ ਹੁਣ।
ਹਾਂਜੀ, ਕਰ ਦਈਏ ਥੋੜਾ ਬਹੁਤਾ ਹੋਰ।
ਥੋੜਾ ਬਹੁਤਾ ਕਿੰਨਾ ਕਰਦਾ ਜੀ, ਹੈ ਅੱਸੀ ਹਜ਼ਾਰ ਦੀ ਝੋਟੀ, ਜਿੰਨੇ ਮੈਂ ਮੰਗੇ ਉਹਨੇ ਦੀ ਹੈਗੀ ਆ।
ਹਾਂਜੀ,
ਬਾਕੀ ਚਲੋ ਹਜ਼ਾਰ ਖੰਡ ਛੱਡ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਦੋ ਛੱਡ ਦਈਏ, ਅਠੱਤਰ।
ਹਾਂ, ਦੋ ਛੱਡ ਦਿਓ ਜਗੇ ਭਾਅ ਤੇ ਮੋੜ ਨਹੀਂ ਥੋੜਾ, ਕੋਈ ਗੱਲ ਨਹੀਂ।
ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ। ਚਲੋ ਬਾਕੀ ਵੀਰ ਭਰਾ ਸਾਂਭਣ ਵਾਲਾ ਦੁੱਧ ਚੰਗਾ।
ਪਹਿਲਾਂ ਝੋਟੀ ਆ, ਕਟਾ ਮਗਰ ਐਮ ਉਨੱਤੀ ਦਾ ਦਿਖਾਓ ਕਿਤੇ, ਬਹੁਤਾ ਹੀ ਸੋਹਣਾ ਕਟਾ ਵਾ, ਦਿਖਾ ਹੀ ਦਿਓ ਬਹਿੰਡਿਆ।
ਠੀਕ ਆ, ਜੋ ਦਿਖਾਈ ਦਿੰਦੇ ਆ ਜੀ। ਲਓ ਜੀ, ਐਮ ਉਨੱਤੀ ਦਾ ਪਿੱਛੇ ਆ ਗਿਆ ਜੇ ਮੇਲ ਕਾਫ।
ਆਹ ਵੇਖੋ ਬੱਚਾ ਹੈ ਕਿ ਨਹੀਂ, ਪੂਛ ਖੁੱਚਾਂ ਤੱਕ ਤੇ
ਠੀਕ ਹੈ ਠੀਕ ਹੈ। ਲਓ ਜੀ, ਜੈਡ ਬਲੈਕ ਆ ਗਿਆ ਜੀ, ਪਿਓਰ ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ।
ਬਹੁਤਾ ਜ਼ਿਆਦਾ ਚੰਗਾ ਕਟਾ ਵਾ ਜੀ।
ਠੀਕ ਹੈ ਠੀਕ ਹੈ। ਲਓ ਜੀ, ਇਹ ਵੀ ਕੋਈ ਬਾਕੀ ਸਾਂਭ ਲੂਗਾ ਤੇ ਚੰਗਾ ਮਾਲੀ ਬਣ ਜਾਣਾ ਕਰਮ ਵਾਲੇ ਨੇ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਈ ਚੌਥੇ ਨੰਬਰ ਤੇ ਕਿਵੇਂ ਝੋਟੀ?
ਇਹ ਵੀ ਝੋਟੀ ਵੀਡੀਓ ਪਰਸੋਂ ਦੀ ਸੂਈ ਜੇ, ਤੀਜਾ ਦਿਨ ਜੇ ਸੂਈ ਨੂੰ, ਤੇ ਦੁੱਧ ਇਸ ਥੱਲੇ ਵੀ ਪੰਜ ਛੇ ਕਿਲੋ ਬੋਲਾ ਜੇ, ਪੂਰਾ ਕੱਟਾ ਵਰਦਾ ਮਤਲਬ, ਬਿਲਕੁਲ ਤਾਜ਼ੀ ਸੂਈ ਹੈ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਪੰਜ ਤੋਂ ਛੇ ਲੀਟਰ ਜਿਹੜਾ ਬੌਲਾ ਇਹਦੇ ਕੋਲ ਬਿਲਕੁਲ ਤਿਆਰ ਆ। ਇੱਕ ਦੋ ਦਿਨ ਦੀ ਹਜੇ ਸਾਰੀ ਸੂਈ ਹੈ ਤੇ ਇਹ ਵੀ ਜੈਡ ਬਲੈਕ ਆ ਗਈ ਆ ਤੇ ਪਿੱਛੇ ਵੀ ਇਹਦੇ ਮੇਲ ਕਾਫ। ਕਰੋ ਜੀ ਚੈੱਕ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਇਹ ਸੂਆ ਬਾਈ ਪਹਿਲਾ ਕਿ ਦੂਜਾ ਏ?
ਪਹਿਲਾ ਪਹਿਲਾ ਝੋਟੀ ਹੋਣੀ ਆ,
ਠੀਕ ਆ। ਲਓ ਜੀ, ਪਹਿਲਾ ਹੀ ਸੂਆ ਸੂਈ ਯਾਰ, ਫੁੱਟਬਾਲ ਵਾਂਗੂ ਐਨ ਬਣੀ ਪਈ ਆ।
ਬੜੀ ਸਾਫ ਆ, ਬਹੁਤੀ ਸਾਫ।
ਠੀਕ ਆ ਠੀਕ ਆ ਜੀ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਚੈੱਕ ਕਰ ਸਕਦੇ ਤੁਸੀਂ। ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ, ਥਣ ਵੀ ਨੋਕ ਵਾਲਾ ਲੱਗਾ ਪਿਆ ਕਰਮ ਵਾਲੀ ਨੂੰ। ਐਨ ਦਿਖਾਉਂਦੀ ਆ ਆਪਣਾ ਆਪ ਪੂਰਾ। ਇਹ ਕਿੰਨਾ ਕੁ ਭਰੀ ਜਾਊ ਦੁੱਧ?
ਦੁੱਧ ਵੀ ਜੇ ਵੀ ਨੌ ਕਿਲੋ ਦੇਈ ਜਾਓਗੇ ਵਧੀਆ। ਪਹਿਲਾਂ ਨਾ ਝੋਟੀਆਂ ਅੱਠ ਅੱਠ ਨੌ ਨੌ ਕਿਲੋ ਦੁੱਧ ਦੇ ਜਾਣ, ਤੇ ਬਾਕੀ ਕੋਈ ਸੇਵਾ ਦਾ ਪਤਾ ਵੀ ਨਹੀਂ ਕਿੱਦਾਂ ਦੀ, ਨਾਰਮਲ ਸੇਵਾ ਦੇ ਅੱਠ ਅੱਠ ਨੌ ਨੌ ਕਿਲੋ ਦੁੱਧ ਦੇਈ ਜਾਣਾ ਇਹਨਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਜੀ। ਇਹਦਾ ਕੀ ਫਿਰ ਮੁੱਲ ਆ?
ਕੱਟੀ ਵੇਖੋ, ਦੱਖ ਰੁੱਖੜ ਕਿੱਡੇ ਚੰਗੇ ਕੱਟੀ ਜੇ, ਬਹੁਤ ਸੋਹਣੀ ਕੱਟੀ ਆ।
ਨਹੀਂ, ਬਿਲਕੁਲ ਸਹੀ ਗੱਲ ਹੈ, ਸਫਾਈਆਂ ਦੇ ਵਿੱਚ ਆਈ ਆ ਪੂਰੀ।
ਇਹ ਵੀ ਅੱਸੀ ਹਜ਼ਾਰ ਦੀ ਦੇ ਦਈਏ ਬਰਾਬਰ ਹੀ ਇਹਦੇ।
ਨਹੀਂ, ਫਿਰ ਅਠੱਤਰ ਦੀ ਉਹ ਕੀਤੀ।
ਅਠੱਤਰ ਦੀ ਕੀਤੀ ਆ, ਇਹ ਪਝੱਤਰ ਦੀ ਦੇ ਦਾਂਗੇ ਹੁਣ।
ਹਾਂਜੀ, ਠੀਕ ਹੈ। ਲਓ ਜੀ, ਇਹ ਪਝੱਤਰ ਹਜ਼ਾਰ ਦੀ ਬਿਲਕੁਲ ਤਾਜੀ ਸੂਈ ਪਹਿਲਾ ਸੂਆ ਝੋਟੀ ਆ।
ਉਹ ਭਾ ਤੋਕੜਾਂ ਦੇ ਭਾਅ ਆ, ਕੱਟੀਆਂ ਦੇ ਮੁੱਲ ਕਾਹਦੇ ਆ? ਪਝੱਤਰ ਅੱਸੀ ਨਵਾਂ ਡੰਗਰਿਆ, ਚਾਰ ਚਾਰ ਸੌ ਰੁਪਈਏ ਨਜ਼ਾਰੇ ਨਾਲ ਹਨਾ।
ਨਹੀਂ ਬਿਲਕੁਲ, ਇਹ ਤਾਂ ਦਸ ਸੂਏ ਚੋਵੇ ਅਰਮਾਨ ਨਾਲ ਕੋਈ।
ਇਹ ਤਾਂ ਤੋਕੜਾਂ ਦੇ ਭਾਅ ਮੁੱਲ ਪਾਏ ਆ।
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਆ।
ਹਾਂਜੀ ਹਾਂਜੀ।
ਤੇ ਆਜੋ ਪੰਜਵੇਂ ਨੰਬਰ ਤੇ। ਬਾਈ, ਇਹ ਕਿਵੇਂ ਆ ਗਈ ਝੋਟੀ?
ਇਹ ਵੀਰ ਜੀ ਪੰਜ ਕਿਲੋ ਦੁੱਧ ਜੇ, ਛੇ ਆ ਉਹਦਾ, ਤੁਸੀਂ ਪੰਜ ਮਿੰਨ ਕੇ ਚਲੋ।
ਅੱਛਾ ਜੀ,
ਕੱਟੀ ਮਗਰਿਆ ਉਹ ਜਿਹੜੀ ਇਹ ਕੱਟੀ
ਠੀਕ ਆ ਜੀ। ਲਓ ਜੀ, ਉੱਚਾ ਬੱਚਾ ਵਾ ਥੋੜਾ ਜਿਹਾ ਆ ਗਿਆ ਵਾ ਤੇ ਪਿੱਛੇ ਫੀਮੇਲ ਕਾਫ ਪਲਿਆ ਪਲਾਇਆ ਮਿਲ ਜਾਣਾ ਤੁਹਾਨੂੰ।
ਉੱਤੇ ਬੱਚੇ ਨੇ। ਜੇ ਕੱਟੀ ਉਦਾਂ ਛੱਡ ਕੇ ਚੋਂਦੇ ਆ, ਸ਼ਾਮਾਂ ਨੂੰ ਚੋ ਲੈਂਦੇ ਇੱਕੋ ਟਾਈਮ ਹੀ ਪੰਜ ਕਿਲੋ।
ਅੱਛਾ ਜੀ, ਠੀਕ ਹੈ ਜੀ, ਇੱਕੋ ਟਾਈਮ ਹੀ।
ਠੀਕ ਹੈ, ਹਾਂਜੀ। ਤੇ ਕੱਟੀ ਛੱਡ ਕੇ ਕੋਈ ਟੀਕਾ ਨਹੀਂ, ਕੋਈ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਕੋ ਟਾਈਮ ਮਿਲਦੀ ਆ। ਬਾਕੀ ਜੇ ਕੋਈ ਵੀਰ ਭਰਾ ਦੋ ਟਾਈਮ ਕਰ ਲੂ ਤੇ ਦੁੱਧ ਵੱਧ ਜਾਣਾ ਇਹਦਾ। ਤੇ ਅੱਖਾਂ ਉੱਖਾਂ ਵਾਲਾ ਇਹਦਾ ਵੀ ਚੱਡਾ ਆ ਗਿਆ। ਤੇ ਇਹ ਬਾਈ ਸੂਆ ਗਿਣਵਾ ਸੂਈ ਹੋਊਗੀ?
ਇਹ ਵੀਰ ਜੀ ਇੱਥੋਂ ਗਈ ਜੇ ਪਿੰਡੋਂ ਹੀ ਸਾਡੇ, ਇਹ ਭੈਣ ਉਹਨਾਂ ਕੋਲ ਆਈ, ਉਹਨਾਂ ਨੂੰ ਦਿੱਤੀ, ਉਹ ਸਾਡੇ ਕੋਲ ਮੱਝ ਲੈ ਕੇ ਦੇ ਵਿੱਚ ਲੈਣਤੀ ਫੇਰ।
ਅੱਛਾ ਜੀ, ਠੀਕ ਹੈ। ਸੂਆ ਦੂਸਰਾ ਕਿ ਪਹਿਲਾ ਹੈ?
ਹਾਂ, ਇਹ ਦੂਜਾ ਹੁਣ ਪਹਿਲੇ ਦਿੱਤੀ।
ਲਓ ਜੀ, ਸੂਆ ਦੂਸਰਾ ਤੇ ਸਹਿਣ ਸਿੰਗਲ ਹੱਡੀ, ਕੱਦ ਕਾਠ ਨੀਲੀ ਰਾਵੀ ਦਾ ਪੱਖ ਆ ਗਿਆ ਪੂਰਾ ਇਹਦੇ ਵਿੱਚ। ਤੇ ਇਹ ਜਿਹੜੀਆਂ ਦੁੱਧ ਨੂੰ ਬਹੁਤ ਹੀ ਖਰੀਆਂ ਹੁੰਦੀਆਂ। ਬਾਈ, ਇਹਦੇ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਸੱਜਣ ਨੇ ਵੀ ਦਸ ਕਿਲੋ ਦੁੱਧ ਦਿੱਤਾ ਇਹ ਪਹਿਲਾਂ ਨਹੀਂ ਉਹਨਾਂ ਕੋਲ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂ, ਬੜੀ ਝੋਟੀ ਚੰਗੀ ਆ ਤੇ
ਲਓ ਜੀ, ਅੱਖਾਂ ਵਾਲਾ ਚੱਡਾ ਆ ਗਿਆ ਤੇ ਭਲੇ ਭਲੇ ਤੁਹਾਨੂੰ ਪਿੱਛੇ ਜਵਾਕ ਵੀ ਮਿਲ ਜਾਣਾ ਵਾ।
ਜਵਾਕ ਵੇਖ ਲਓ, ਦਸ ਹਜ਼ਾਰ ਦੀ ਕੱਟੀ ਮੈਂ ਰੱਖਣ ਨੂੰ ਤਿਆਰ ਆ।
ਅੱਛਾ ਜੀ,
ਜੇ ਕੱਟੀ ਵਾਲਾ ਮੁੱਲ ਕਰਨਾ ਤੇ ਫਿਰ ਕੱਟੀ ਦਸ ਹਜ਼ਾਰ ਦੀ ਵਿੱਚ ਪਾ ਕੇ ਕਰ ਲਓ ਕੋਈ, ਤੇ ਜੇ ਨਹੀਂ ਕੱਟੀ ਵਾਲਾ ਕਰਨਾ ਤੇ ਫਿਰ ਕੱਢ ਕੇ ਕਰ ਲਿਓ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਦਸ ਹਜ਼ਾਰ ਦੀ ਕੱਟੀ ਰੱਖ, ਪਚਵੰਜਾ ਹਜ਼ਾਰ ਕੱਟੀ ਸਮੇਤ ਆ ਇਹਦਾ ਮੁੱਲ ਪਚਵੰਜਾ ਹਜ਼ਾਰ।
ਨਹੀਂ, ਕੱਟੀ ਸਮੇਤ ਦਾ ਰੇਟ ਦੱਸ ਦਿਓ ਫਿਰ ਉਸ ਹਿਸਾਬ ਨਾਲ ਦਸ ਹਜ਼ਾਰ। ਕਿੰਨਾ?
ਤੇ ਜੇ ਕੱਲੀ ਕੋਈ ਮੱਝ ਖੜੂ ਚੋ ਸਕਦਾ ਟੀਕੇ ਨਾਲ ਤੇ ਦੁੱਧ ਪੰਜ ਕਿਲੋ ਪੱਕਾ ਹੋਊਗਾ, ਤੇ ਫਿਰ ਪੰਤਾਲੀ ਹਜ਼ਾਰ ਦੀ
ਠੀਕ ਹੈ, ਠੀਕ। ਅੱਛਾ ਜੀ, ਠੀਕ ਹੈ। ਲਓ ਜੀ, ਬਿਲਕੁਲ ਹੀ ਫ੍ਰੀ ਵਾਲੇ ਹਿਸਾਬ ਆ, ਪਚਵੰਜਾ ਹਜ਼ਾਰ ਕੱਟੀ ਦੇ ਸਮੇਤ
ਕੱਟੀ ਦਸ ਹਜ਼ਾਰ ਦੀ ਵੱਟ ਤੇ ਆ।
ਤੇ ਬਾਕੀ ਦਸ ਹਜ਼ਾਰ ਦੀ ਕੱਟੀ ਕੱਟ ਕੇ ਪੰਤਾਲੀ ਹਜ਼ਾਰ ਦੀ ਰਹਿ ਗਈ।
ਕੱਟੀਆਂ ਜੇ ਜਿਹੜੇ ਹਿਸਾਬ ਨਾਲ ਮੁੱਲ ਚੱਲਣ ਡਿਆ, ਕੱਟੀ ਮਾੜੀ ਜਿਹੀ ਕੱਟੀ ਦਿਖਾ ਦਿਓ, ਕਿਸੇ ਨੂੰ ਸ਼ੱਕ ਨਾ ਰਹੇ ਵੀ ਛੋਟੀ ਤੇ ਨਹੀਂ ਕਿਤੇ।
ਠੀਕ ਹੈ, ਠੀਕ ਹੈ। ਲਓ ਜੀ, ਪਲੀ ਪਲਾਈ ਆ, ਕੀ ਅੰਦਾਜ਼ਾ ਤੁਸੀਂ ਲਾ ਸਕਦੇ ਜੇ।
ਜੇ ਕੋਈ ਆਖੇ ਵੀ ਕੱਟੀ ਦਸ ਦੀ ਨਹੀਂ, ਆਪਾਂ ਰੱਖਣ ਨੂੰ ਤਿਆਰ ਆ, ਤੁਸੀਂ ਸਾਨੂੰ ਦਓ ਦਸ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਸਹੀ ਹੈਗੀ ਆ ਜੀ।
ਹਾਂ ਬਿਲਕੁਲ,
ਦਸ ਤੋਂ ਦਸ ਦੇ ਲਾਗੇ ਬੰਨੇ ਐਨ ਜੈਡ ਬਲੈਕ ਆ, ਚੰਗੇ ਸੀਮਨ ਦੀ ਆ।
ਬੜੀ ਬੜੀ ਚੰਗੀ ਕੱਟੀ ਹੈ, ਵੱਡੀ ਹੈ ਕੱਟੀ ਕਿ ਛੋਟੀ।
ਬਾਕੀ ਕੋਈ ਸਾਂਭ ਲੂਗਾ ਤੇ ਚਲੋ ਇਹ ਵੀ ਕਿਸੇ ਦਿਨ ਨੂੰ ਬਣ ਜੂਗੀ ਕਰਮ ਵਾਲੀ। ਬਿਲਕੁਲ ਹੀ ਨਾਰਮਲ ਰੇਟ ਪਾਇਆ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।